ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੇਰੇ ਵੱਲੋਂ ਮੇਰੀ ਪਿਆਰੀ YouTube family ਨੂੰ ਬਸੰਤ ਪੰਚਮੀ ਦੀਆਂ ਬਹੁਤ-ਬਹੁਤ ਵਧਾਈਆਂ। ਪਰਮਾਤਮਾ ਕਰੇ ਤੁਹਾਡੇ ਸਭ ਦੇ ਵਿਹੜੇ ਵਿੱਚ ਹਮੇਸ਼ਾ ਖੁਸ਼ੀਆਂ ਤੇ ਖੇੜਿਆਂ ਦਾ ਮੇਲਾ ਲੱਗਿਆ ਰਵੇ। ਤੁਸੀਂ ਹਮੇਸ਼ਾ ਬਸੰਤ ਦੇ ਫੁੱਲਾਂ ਵਾਂਗ ਖਿੜੇ ਰਹੋ, ਟਹਿਕਦੇ ਰਹੋ ਤੇ ਮਹਿਕਦੇ ਰਹੋ। ਤੇ ਅੱਜ ਬਸੰਤ ਪੰਚਮੀ ਦੇ ਮੌਕੇ ਤੇ ਮੇਰੀ ਰਸੋਈ ਵਿੱਚ ਬਣ ਰਹੇ ਨੇ ਮਿੱਠੇ ਚੌਲ, ਜਿਹਨੂੰ ਕਈ ਲੋਕ JARDA RICE ਦੇ ਨਾਮ ਨਾਲ ਵੀ ਜਾਣਦੇ ਨੇ। ਤੇ ਸਾਡੇ ਘਰ ਵਿੱਚ ਤਾਂ ਮਿੱਠੇ ਚੌਲਾਂ ਦਾ ਪ੍ਰਸ਼ਾਦ ਮੰਨਿਆ ਜਾਂਦਾ ਹੈ, ਪ੍ਰਸ਼ਾਦ ਹੀ ਬਣਾਇਆ ਜਾਂਦਾ ਹੈ। ਤੇ ਇਸ ਪ੍ਰਸ਼ਾਦ ਨੂੰ ਅਸੀਂ ਸਵੇਰੇ ਤੜਕੇ ਉੱਠ ਕੇ ਸੁੱਚੇ ਮੂੰਹ ਬਣਾਉਂਦੇ ਹਾਂ। ਇਸ ਨੂੰ ਬਣਾਉਣ ਲਈ ਮੈਂ ਦੋ ਚਮਚ ਦੇਸੀ ਘਿਓ ਦੇ ਲਏ ਨੇ, ਉਹਦੇ ਵਿੱਚ ਕੁਝ ਖੜੇ ਮਸਾਲੇ ਪਾਏ ਨੇ ਫਲੇਵਰ ਦੇਣ ਲਈ। ਚੌਲਾਂ 'ਚ ਬਹੁਤ ਸੋਹਣਾ ਫਲੇਵਰ ਆਉਂਦਾ ਹੈ। ਖੜੇ ਮਸਾਲਿਆਂ ਦੇ ਵਿੱਚ ਮੈਂ ਦਾਲਚੀਨੀ ਦਾ ਟੁਕੜਾ, ਚਾਰ ਛੋਟੀਆਂ ਇਲਾਇਚੀਆਂ, ਦੋ ਮੋਟੀ ਇਲਾਇਚੀ, ਚਾਰ ਪੰਜ ਲੌਂਗ ਪਾਏ ਨੇ। ਤੇ ਇੱਕ ਮਿੰਟ ਇਹਨਾਂ ਨੂੰ ਹਲਕਾ ਜਿਹਾ ਫਰਾਈ ਕਰਨ ਤੋਂ ਬਾਅਦ ਮੈਂ ਇਹਦੇ ਵਿੱਚ ਕੁਝ ਕੱਟੇ ਹੋਏ ਡਰਾਈ ਫਰੂਟਸ ਵੀ ਪਾਏ ਨੇ। ਡਰਾਈ ਫਰੂਟਸ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਭੁੰਨ ਲੈਣਾ। ਸੌਗੀ ਜਿਹੜੀ ਹੁੰਦੀ ਹੈ ਕਿਸ਼ਮਿਸ਼, ਉਹਨੂੰ ਅਸੀਂ ਪਹਿਲਾਂ ਨਹੀਂ ਪਾਵਾਂਗੇ ਕਿਉਂਕਿ ਉਹ ਜਲਦੀ ਫੁੱਲ ਜਾਂਦੀ ਹੈ, ਤੇ ਸੌਗੀ ਨੂੰ ਅਸੀਂ ਕੁਝ ਟਾਈਮ ਬਾਅਦ ਪਾਵਾਂਗੇ ਜਦੋਂ ਸਾਡੇ ਬਾਕੀ ਦੇ ਡਰਾਈ ਫਰੂਟਸ ਅੱਛੀ ਤਰ੍ਹਾਂ ਨਾਲ ਭੁੰਨੇ ਜਾਣਗੇ। ਹੁਣ ਸਾਡੇ ਸਾਰੇ ਡਰਾਈ ਫਰੂਟਸ ਬਹੁਤ ਵਧੀਆ ਤਰ੍ਹਾਂ ਨਾਲ ਭੁੰਨੇ ਗਏ ਨੇ ਜੀ। ਇਹਨਾਂ ਵਿੱਚੋਂ ਕੁਝ ਡਰਾਈ ਫਰੂਟਸ ਨੂੰ ਮੈਂ ਸਾਈਡ ਤੇ ਕੱਢ ਲੈਂਦੀ ਆ, ਇਹ ਸਾਡੇ ਬਾਅਦ ਵਿੱਚ ਪ੍ਰੈਜੈਂਟੇਸ਼ਨ ਦੇ ਕੰਮ ਆਣਗੇ ਜੀ। ਥੋੜੇ ਜਿਹੇ ਡਰਾਈ ਫਰੂਟਸ ਮੈਂ ਇਹਦੇ ਵਿੱਚੋਂ ਕੱਢ ਕੇ ਸਾਈਡ ਤੇ ਰੱਖ ਲਏ ਨੇ। ਹੁਣ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਇੱਕ ਗਲਾਸ ਚਾਵਲ, ਜਿਨ੍ਹਾਂ ਨੂੰ ਮੈਂ ਪਹਿਲਾਂ ਪੰਦਰਾਂ ਮਿੰਟ ਭੇ ਕੇ ਰੱਖ ਲਿਆ ਸੀਗਾ। ਅੱਛੀ ਤਰ੍ਹਾਂ ਨਾਲ ਇਹਨਾਂ ਨੂੰ ਵਾਸ਼ ਕਰਨ ਤੋਂ ਬਾਅਦ ਪੰਦਰਾਂ ਕੁ ਮਿੰਟ ਲਈ ਇਹਨਾਂ ਨੂੰ ਪਾਣੀ ਦੇ ਵਿੱਚ ਹੀ ਰਹਿਣ ਦੇਣਾ ਆ ਤਾਂ ਕਿ ਇਹ ਥੋੜੇ ਜਿਹੇ ਸੌਫਟ ਹੋ ਜਾਣ। ਹੁਣ ਇਹਨਾਂ ਚੋਂ ਪਾਣੀ ਨਿਚੋੜ ਕੇ ਮੈਂ ਚਾਵਲਾਂ ਨੂੰ ਥੋੜਾ ਜਿਹਾ ਡਰਾਈ ਹੋਣ ਤੱਕ ਇੱਕ ਦੋ ਮਿੰਟ ਲਈ ਇਸੇ ਤਰ੍ਹਾਂ ਨਾਲ ਭੁੰਨ ਲਵਾਂਗੀ। ਵਧੀਆ ਤਰ੍ਹਾਂ ਹੁਣ ਸਾਡੇ ਚਾਵਲ ਭੁੰਨੇ ਗਏ ਨੇ ਜੀ। ਤੇ ਹੁਣ ਇਸ ਦੇ ਵਿੱਚ ਮੈਂ ਐਡ ਕਰ ਲਾਂਗੀ ਚੀਨੀ। ਚੀਨੀ ਤੁਸੀਂ ਆਪਣੇ ਅਕੋਰਡਿੰਗਲੀ ਘੱਟ ਵੱਧ ਰੱਖ ਸਕਦੇ ਹੋ, ਪਰ ਮੈਂ ਇੱਥੇ ਇੱਕ ਗਲਾਸ ਦੇ ਵਿੱਚ ਪੌਣਾ ਗਲਾਸ ਚੀਨੀ ਦਾ ਪਾਇਆ, ਤੇ ਵੈਸੇ ਇਹਨਾਂ ਚੌਲਾਂ ਦੇ ਵਿੱਚ ਇੰਨੀ ਕੁ ਚੀਨੀ ਬਿਲਕੁਲ ਪਰਫੈਕਟ ਫਲੇਵਰ ਦਿੰਦੀ ਹੈ।
ਤੇ ਇੱਕ ਦੋ ਮਿੰਟ ਲਈ ਅਸੀਂ ਚੀਨੀ ਨੂੰ ਵੀ ਇਸੇ ਤਰ੍ਹਾਂ ਨਾਲ ਚੌਲਾਂ ਦੇ ਨਾਲ ਪਕਾ ਲੈਣਾ ਆ। ਜਦੋਂ ਸਾਡੀ ਚੀਨੀ ਹਲਕੀ ਜਿਹੀ ਮੈਲਟ ਹੋ ਜਵੇ ਤਾਂ ਅਸੀਂ ਇਹਦੇ ਵਿੱਚ ਐਡ ਕਰ ਦਾਂਗੇ ਪਾਣੀ। ਪਾਣੀ ਅਸੀਂ ਇਹਦੇ ਵਿੱਚ ਇੱਕ ਗਲਾਸ ਚੌਲਾਂ ਦੇ ਹਿਸਾਬ ਨਾਲ ਦੋ ਗਲਾਸ ਪਾਣੀ ਅਸੀਂ ਇਹਦੇ ਵਿੱਚ ਐਡ ਕਰ ਰਹੇ ਹਾਂ। ਚੰਗੀ ਤਰ੍ਹਾਂ ਨਾਲ ਪਾਣੀ ਨੂੰ ਆਪਾਂ ਚੌਲਾਂ ਦੇ ਨਾਲ ਮਿਕਸ ਅਪ ਕਰਕੇ ਹੁਣ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਯੈਲੋ ਫੂਡ ਕਲਰ ਪਾ ਰਹੀ ਹਾਂ। ਤੁਸੀਂ ਚਾਹੋ ਤਾਂ ਇਸ 'ਚ ਹਲਦੀ ਵੀ ਐਡ ਕਰ ਸਕਦੇ ਹੋ, ਬਟ ਮੈਂ ਇੱਥੇ ਫੂਡ ਕਲਰ ਹੀ ਐਡ ਕਰ ਰਹੀ ਹਾਂ। ਕੁਝ ਸਟ੍ਰੈਂਡਸ ਮੈਂ ਕੇਸਰ ਦੀਆਂ ਇਹਦੇ ਵਿੱਚ ਐਡ ਕੀਤੀਆਂ ਨੇ, ਬਹੁਤ ਹੀ ਸੋਹਣੀਆਂ ਵੀ ਲੱਗਦੀਆਂ ਨੇ ਤੇ ਫਲੇਵਰ ਵੀ ਵਧੀਆ ਆਉਂਦਾ ਚਾਵਲਾਂ ਦੇ ਵਿੱਚ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਤੇ ਢੱਕ ਕੇ ਚਾਵਲਾਂ ਨੂੰ ਪੱਕਣ ਤੱਕ ਅਸੀਂ ਇਹਨਾਂ ਨੂੰ ਵਧੀਆ ਤਰ੍ਹਾਂ ਪਕਾ ਲੈਣਾ ਦਸ ਪੰਦਰਾਂ ਮਿੰਟ ਲਈ। ਚਾਵਲ ਸਾਡੇ ਆਲਮੋਸਟ ਕੁੱਕ ਹੋ ਚੁੱਕੇ ਨੇ, ਬਿਲਕੁਲ ਵਧੀਆ ਖਿੜੇ ਖਿੜੇ ਕੱਲੇ ਕੱਲੇ ਚੌਲ ਬਣੇ ਨੇ ਜੀ। ਤੇ ਥੋੜ੍ਹੀ ਜਿਹੀ ਕਸਰ ਹੋਰ ਹੈਗੀ ਹਜੇ, ਇਹਨਾਂ ਨੂੰ ਆਪਾਂ ਢੱਕ ਕੇ ਇੱਕ ਅੱਧੇ ਮਿੰਟ ਲਈ ਹੋਰ ਪਕਾ ਲਿਆ। ਚਾਵਲ ਸਾਡੇ ਪੱਕ ਗਏ ਨੇ ਜੀ। ਹੁਣ ਅਸੀਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲੈਂਦੇ ਹਾਂ। ਸਾਡੇ ਬਸੰਤ ਪੰਚਮੀ ਦੇ ਸਪੈਸ਼ਲ ਚਾਵਲ ਬਣ ਕੇ ਤਿਆਰ ਨੇ। ਮਿੱਠੇ ਚੌਲ ਬਸੰਤ ਪੰਚਮੀ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਉਹ ਜਿਹੜੇ ਥੋੜ੍ਹੇ ਜਿਹੇ ਡਰਾਈ ਫਰੂਟਸ ਮੈਂ ਬਚਾਏ ਸੀ, ਉਹਨਾਂ ਨਾਲ ਮੈਂ ਉੱਪਰ ਵਧੀਆ ਤਰ੍ਹਾਂ ਨਾਲ ਇਹਨੂੰ ਡੈਕੋਰੇਟ ਕਰ ਲਿਆ ਆ ਤੇ ਚਾਵਲ ਸਾਡੇ ਦੇਖਣ ਨੂੰ ਵੀ ਬਹੁਤ ਖੂਬਸੂਰਤ ਲੱਗ ਰਹੇ ਨੇ। ਤੁਸੀਂ ਵੀ ਅੱਜ ਬਸੰਤ ਪੰਚਮੀ ਤੇ ਇਹ ਮਿੱਠੇ ਚੌਲ ਜ਼ਰੂਰ ਆਪਣੇ ਘਰ ਵਿੱਚ ਬਣਾਇਓ ਤੇ ਬਹੁਤ ਹੀ ਟੇਸਟੀ ਬਣ ਕੇ ਇਹ ਤਿਆਰ ਹੁੰਦੇ ਆ। ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ ਜੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਹੁਣ ਮੈਨੂੰ ਦਿਓ ਇਜਾਜ਼ਤ, ਫੇਰ ਮਿਲਾਂਗੀ ਕਿਸੇ ਹੋਰ ਡਿਲੀਸ਼ੀਅਸ ਤੇ ਟੇਸਟੀ ਰੈਸਪੀ ਦੇ ਨਾਲ। ਤਦ ਤੱਕ ਲਈ ਖੁਸ਼ ਰਹੋ, ਆਪਣਾ ਧਿਆਨ ਰੱਖੋ। Bye bye.